ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਗੱਲ ਕਰਾਂਗੇ ਪੰਥ ਦੇ ਵਿੱਚ ਲਗਾਤਾਰ ਸੋਲੂਸ਼ਨ ਲੱਭਦੇ ਲੱਭਦੇ ਤੇ ਆਪਸੀ ਹੱਥੋਂ ਪਾਈ ਤੱਕ ਦੀ ਨੌਬਤ ਤੇ ਇੱਕ ਦੂਜੇ ਨੂੰ ਬਦਨਾਮ ਕਰਨ ਦਾ ਜਿਹੜਾ ਦੌਰ ਹੈ, ਉਹ ਲਗਾਤਾਰ ਫਿਰ ਵੀ ਜਾਰੀ ਹੈ। ਪਰ ਇਸ ਦੇ ਬਾਵਜੂਦ ਅਜੇ ਲੋਕਾਂ ਨੇ ਉਮੀਦ ਨਹੀਂ ਛੱਡੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ 31 ਨੂੰ ਹੋ ਹੀ ਰਹੀ ਹੈ। ਉਹ ਤਾਂ ਬੰਦ ਕਰਕੇ 31 ਚਲੀ ਗਈ, ਨਹੀਂ 30 ਤਰੀਕ ਨੂੰ ਹੋਣੀ ਸੀ। ਤੇ ਇਸੇ ਤਰੀਕੇ ਦੇ ਨਾਲ shiromani akali dal ਦੀ ਵਰਕਿੰਗ ਕਮੇਟੀ ਦੀ ਮੀਟਿੰਗ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਉਤਸਵ ਤੋਂ ਜਾਂ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਹੋਣੀ ਹੈ। ਉਹ 2 ਤਰੀਕ ਵੀ ਹੋ ਸਕਦੀ ਹੈ, ਉਹ 3 ਤਰੀਕ ਵੀ ਹੋ ਸਕਦੀ ਹੈ। ਔਰ ਉਹਦੇ ਵਿੱਚ ਕੀ ਫੈਸਲੇ ਹੋਣੇ ਨੇ, ਇਹ ਦੂਰ ਰਸ ਪ੍ਰਭਾਵ ਵਾਲੇ ਫੈਸਲੇ ਹੋਣਗੇ। ਸ਼ਾਇਦ ਨਵਾਂ ਰਾਹ ਮਿਲੂਗਾ ਜਾਂ ਦਰਵਾਜ਼ੇ ਬੰਦ ਕਰ ਦੇਣੇ ਨੇ, ਇਹਨੂੰ ਪ੍ਰਭਾਵਿਤ ਕਰਨਗੀਆਂ ਜੋ ਵੀ ਉਹਦੇ 'ਚ ਫੈਸਲੇ ਹੋਣਗੇ। ਤੇ ਇਹਦੇ ਤੋਂ ਇਲਾਵਾ ਕਿਸਾਨੀ ਸੰਕਟ ਦੇ ਨਾਲ ਨਾਲ ਸੁਪਰੀਮ ਕੋਰਟ ਦੀ ਇੱਕ ਕਮੇਟੀ ਜਿਹੜੀ ਜਸਟਿਸ ਨਵਾਬ ਸਿੰਘ ਦੀ ਅਗਵਾਈ 'ਚ ਬਣੀ ਹੈ, 3 ਜਨਵਰੀ ਨੂੰ ਉਹਦੀ ਮੀਟਿੰਗ ਹੋ ਰਹੀ ਹੈ। ਉਹ ਕੋਈ ਥੋੜਾ ਬਹੁਤ ਠੰਡੇ ਸਿੱਟੇ ਮਾਰੇਗੀ ਜਾਂ ਨਹੀਂ, ਹਾਲਾਂਕਿ ਉਹਨਾਂ ਨੇ ਇੰਪੋਰਟੈਂਟ ਤਾਂ ਹੈ, ਜਿਹੜੇ ਇਹ ਦੋ ਲੜ ਰਹੇ ਫੋਰਮ ਨੇ, ਇਹਨਾਂ ਨੇ ਉਹਦੇ 'ਚ ਜਾਣ ਤੋਂ ਮਨਾ ਕੀਤਾ ਹੋਇਆ ਕਿ ਅਸੀਂ ਉਹਦੇ 'ਚ ਗੱਲ ਨਹੀਂ ਰੱਖਾਂਗੇ। ਇਸ ਵਾਰ ਉਹਨਾਂ ਨੇ ਐਸਕੇਐਮ ਨੂੰ ਸੱਦਾ ਦਿੱਤਾ ਕਿ ਤੁਸੀਂ ਕੁਝ ਕਿਸਾਨ ਮੰਗਾਂ ਤੇ ਕਹਿਣਾ ਚਾਹੁੰਦੇ ਹੋ ਤਾਂ ਕਿਹਾ ਜਾ ਸਕਦਾ ਔਰ ਅਸੀਂ ਉਹਨੂੰ ਸੁਣਨ ਲਈ ਤਿਆਰ ਹਾਂ ਤੇ ਡਿਸਕਸ ਕਰਨ ਲਈ ਤਿਆਰ ਹਾਂ ਜੋ ਵੀ ਚੀਜ਼ਾਂ ਨੇ। ਤੇ ਇਹ ਸਾਰੇ ਮਾਹੌਲ ਦੇ ਵਿੱਚ ਗੱਲ ਜਦੋਂ ਕਰਦੇ ਹਾਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਤਾਂ ਪਹਿਲਾਂ ਅੱਜ ਹੀ ਹੋਣੀ ਸੀ, ਪਰ ਉਹ ਇੱਕ ਦਿਨ ਟਾਲ ਦਿੱਤੀ ਗਈ ਕਿਉਂਕਿ ਪੰਜਾਬ ਬੰਦ ਦੇ ਸੱਦੇ ਦੇ ਕਰਕੇ। ਸ਼੍ਰੋਮਣੀ ਕਮੇਟੀ ਨੇ ਬੰਦ ਨੂੰ ਹਮਾਇਤ ਦਿੱਤੀ ਹੋਈ ਹੈ, ਇਸੇ ਲਈ ਐਗਜ਼ੈਕਟਿਵ ਵੀ ਅੱਗੇ ਹੋਏ। ਐਗਜ਼ੈਕਟਿਵ ਨੇ ਤਾਂ ਹੁਣ ਇਹ ਫੈਸਲਾ ਲੈਣਾ ਆਪਣੇ ਵੱਲੋਂ ਇੱਕ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਕੇ 3 ਮੈਂਬਰੀ ਬਣਾਈ ਕਮੇਟੀ ਜਾਂਚ ਕਰਦੀ ਰਹੂਗੀ ਜਾਂ ਇਹ ਮਾਮਲਾ ਅਕਾਲ ਤਖਤ ਸਾਹਿਬ ਦੇ ਸਪੁਰਦ ਕਰ ਦਿੱਤਾ ਜਾਏਗਾ ਕਿ ਉਹ ਆਪਣੇ ਤਰੀਕੇ ਨਾਲ। ਬਹੁਤ ਸਾਰੇ shiromani akali dal ਦੀ ਜਿਹੜੀ ਮੀਟਿੰਗ ਹੋਈ ਹੈ ਪਿਛਲੇ ਦਿਨੀ, ਜ਼ਿਲ੍ਹਾ ਪ੍ਰਧਾਨਾਂ ਤੋਂ ਲੈ ਕੇ ਕੋਰ ਕਮੇਟੀ ਮੈਂਬਰਾਂ ਤੇ ਵੱਖ-ਵੱਖ ਟਾਈਪ ਦੇ ਲੋਕਾਂ ਦੀ, ਉੱਥੇ ਬੜਾ ਗੰਭੀਰ ਮੰਥਨ ਹੋਇਆ ਵੱਖ-ਵੱਖ ਮੁੱਦਿਆਂ ਤੇ ਲੈ ਕੇ। ਔਰ ਇਹ ਕਿਹਾ ਜਾ ਰਿਹਾ ਕਿ ਅਕਾਲੀ ਦਲ ਇੱਕ ਮਤ ਨਹੀਂ ਹੈ, ਕੋਈ ਵੀ ਫੈਸਲਾ ਲੈਣ ਲਈ ਇੱਕ ਮਤ ਨਹੀਂ ਹੈ। ਉਹ ਅਲੱਗ ਗੱਲ ਹੈ ਕਿ ਅਜੇ ਵੀ sukhbir singh badal ਮੇਨ ਲੀਡਰ ਨੇ, ਬਾਕੀਆਂ ਦੀ ਗੱਲ ਕਈ ਜਿਹੜੀ ਹੈ ਉਹ ਜ਼ਰੂਰੀ ਨਹੀਂ ਉਹਨਾਂ ਦੀ ਮੰਨੀ ਜਾਵੇ। ਜਿਹੜੇ ਲੋਕ ਇਹ ਕਹਿ ਰਹੇ ਨੇ ਕਿ ਜੀ ਇੱਕ ਸਾਈਡ ਲੈ ਰਹੇ ਨੇ, ਦੂਜੇ ਦੂਜੀ ਸਾਈਡ ਲੈ ਰਹੇ ਨੇ, ਜਿੱਧਰ ਕਹਿੰਦੇ ਨੇ ਵਜਨ ਹੋ ਜੂ, ਜਿਵੇਂ ਪੰਚਾਇਤਾਂ 'ਚ ਹੁੰਦਾ ਨਾ ਕਾਸਟਿੰਗ ਵੋਟ, ਪ੍ਰਧਾਨ ਜੀ ਦੀ ਵਾਧੂ ਵੋਟ ਇੱਕ ਹੁੰਦੀ ਹੈ, ਉਹ ਵਾਧੂ ਵੋਟ ਬਲਡੋਜ਼ ਕਰਕੇ ਲੈ ਜਾਂਦੀ ਹੈ, ਫੈਸਲਾ ਉਹੀ ਹੋਣਾ ਜੋ ਉੱਧਰ ਹੋਣਾ। ਹਾਲਾਂਕਿ ਪੰਥ ਦੇ ਵਿੱਚ ਸ਼ਾਹ ਮੁਹੰਮਦ ਨੂੰ ਜਦੋਂ ਕਹਿੰਦੇ ਨੇ ਕਿ ਕਿਵੇਂ ਹੋਣਾ ਮਾਮਲਾ, ਤਾਂ ਉਹ ਉਲਟਾ ਲੈਂਦਾ ਤੇ ਅਕਾਲੀ ਦਲ ਉਲਟਾ ਲੈਂਦਾ। ਉਹ ਕਹਿੰਦਾ ਸ਼ਾਹ ਮੁਹੰਮਦ ਦਾ ਆਖਰ ਉਹੀ ਹੋਣਾ ਜੋ ਕਰੂਗਾ ਖਾਲਸਾ ਪੰਥ ਮੀਆਂ। ਪਰ ਇੱਥੇ ਕਹਿੰਦੇ ਨੇ ਜਦੋਂ ਅਕਾਲੀ ਦਲ ਦੇ ਲੀਡਰਾਂ ਨਾਲ ਗੱਲ ਕਰੋ, ਕਹਿੰਦੇ ਅਕਾਲੀ ਦਲ ਦੀ ਕਿਸਮਤ ਦਾ ਉਹੀ ਹੋਣਾ ਜੋ sukhbir singh badal ਦੇ ਘਰੋਂ ਜਾਂ sukhbir singh badal ਦੇ ਮੁਖ ਤੋਂ ਨਿਕਲੇਗਾ। ਹਜੇ ਤੱਕ ਇਹੀ ਗੱਲ ਹੈ। ਜਿਹੜੀ ਵਰਕਿੰਗ ਕਮੇਟੀ 'ਚ ਕੀ ਫੈਸਲਾ ਹੋਣਾ, ਉਦੋਂ ਬਾਅਦ ਦੀ ਗੱਲ ਹੈ। ਕਾਫੀ ਬੰਦਿਆਂ ਨੇ ਇਹ ਗੱਲ ਬੇਬਾਕੀ ਨਾਲ ਰੱਖੀ ਹੈ ਕਿ ਅਕਾਲ ਤਖਤ ਦੀ ਗੱਲ ਮੰਨ ਲੈਣੀ ਚਾਹੀਦੀ ਹੈ, ਇਸ ਕਾਸਟ ਤੇ ਵੀ ਮੰਨ ਲੈਣੀ ਚਾਹੀਦੀ ਹੈ। ਕੋਈ ਪਹਾੜ ਨਹੀਂ ਡਿੱਗਦਾ ਰਜਿਸਟ੍ਰੇਸ਼ਨ ਨਾਲ ਜਾਂ ਬਾਕੀ ਦੀਆਂ ਗੱਲਾਂ। ਤਕਨੀਕੀ ਘੁਣਤਰਾਂ 'ਚ ਨਹੀਂ ਪੈਣਾ ਚਾਹੀਦਾ। ਤਕਨੀਕੀ ਘੁਣਤਰਾਂ ਜਿਹੜੀਆਂ ਹੁੰਦੀਆਂ ਨੇ, ਉਹ ਲੋਕਾਂ ਦੇ ਮਨਾਂ 'ਚ ਤੁਹਾਡਾ ਭਰੋਸਾ ਬਹਾਲ ਨਹੀਂ ਕਰਦੀਆਂ। ਅਕਾਲੀ ਦਲ ਦੇ ਸਾਹਮਣੇ ਸੰਕਟ ਬੇਭਰੋਸਗੀ ਦਾ ਹੈ। ਉਹਦੀ ਗੱਡੀ ਪਟੜੀ ਤੇ ਚੜ੍ਹਦੀ ਹੈ ਜਾਂ ਨਹੀਂ ਚੜ੍ਹਦੀ, ਬੇਸਿਕ ਫੈਸਲਾ ਇਹ ਹੈ। ਬੇਸਿਕ ਫੈਸਲਾ ਸਿੰਬਲ ਰਹਿੰਦਾ ਜਾਂ ਨਹੀਂ ਰਹਿੰਦਾ, ਪਾਰਟੀ ਰਜਿਸਟਰਡ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹਨਾਂ ਗੱਲਾਂ ਨਾਲ ਨਹੀਂ ਚੱਲਦਾ ਮਾਮਲਾ। ਮਾਮਲਾ ਸੰਗਤ ਦੀ ਕਚਹਿਰੀ 'ਚ ਜਾਣਾ ਅਸਲ ਆਫਟਰ ਆਲ। ਔਰ ਜਿਹੜੇ ਲੋਕ ਇਹ ਗੱਲਾਂ ਕਰਦੇ ਸੀ ਕਿ ਫਟਾਫਟ ਅਕਾਲੀ ਦਲ ਦੀ ਮੈਂਬਰਸ਼ਿਪ ਲੈਣੀ ਹੈ ਔਰ ਲੈ ਲੈਣੀ ਚਾਹੀਦੀ ਹੈ, ਉਹ ਹੌਸਲਾ, ਉਹ ਪਹਿਲ ਕਦਮੀ, ਉਹ ਤਰੋ ਤਾਜ਼ਗੀ, ਉਹ ਬਾਸੀ ਹੋ ਚੁੱਕੀ ਹੈ ਸ਼ਾਇਦ, ਉਹ ਤਾਂ ਨਹੀਂ ਰਹੀ ਹੁਣ ਉਸ ਮਾਮਲੇ ਦੇ ਵਿੱਚ। ਤੇ ਹੁਣ ਅੱਗੇ ਨੂੰ ਕੀ ਹੋਣਾ ਹੈ, ਇਹ ਤੋਂ ਬਾਅਦ ਦਾ ਫੈਸਲਾ ਡਿਸਾਈਡ ਕਰੇਗਾ। ਔਰ ਸਭ ਤੋਂ ਬੜਾ ਸਵਾਲ ਇਹੀ ਹੈ ਕਿ ਅਜੇ ਵੀ ਅਕਾਲੀ ਦਲ ਦੇ ਅੰਦਰ ਇੱਕ ਧਿਰ ਦਾ ਇਹ ਸੋਚਣਾ ਹੈ, ਸੁਖਬੀਰ ਬਾਦਲ ਦੇ ਗਰੁੱਪ ਦੇ ਅੰਦਰ, ਮਤਲਬ ਅਕਾਲੀ ਦਲ ਛੱਡੋ, ਅਕਾਲੀ ਦਲ ਕਈ ਬਣ ਗਏ, ਕੋਈ ਕਹਿੰਦਾ ਸੁਧਾਰ ਲਹਿਰ ਵੀ, ਕੋਈ ਬਾਕੀ ਦੀਆਂ ਚੀਜ਼ਾਂ ਵੀ ਨੇ। ਔਰ ਉਹ ਇਹਨਾਂ ਦਾ ਸੋਚਣਾ ਕਿ ਜੇਕਰ ਐਗਜ਼ੈਕਟਿਵ ਕਮੇਟੀ ਸ਼੍ਰੋਮਣੀ ਕਮੇਟੀ ਦੀ ਇਹ ਤਿੰਨ ਮੈਂਬਰੀ ਕਮੇਟੀ ਰੱਦ ਕਰਕੇ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੰਦੀ ਹੈ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ, ਤਾਂ ਇੱਕ ਹਾਂ ਪੱਖੀ ਐਂਗਲ ਜਾਏਗਾ ਥੋੜ੍ਹਾ ਜਿਹਾ ਕਿ ਨਹੀਂ, ਪ੍ਰਵਾਨਗੀ ਵਾਲੇ ਪਾਸੇ ਗੱਲ ਜਾ ਰਹੀ ਹੈ, ਜੋ ਫੈਸਲਾ ਲੈਣਗੇ ਉਹਨੂੰ ਦੇਖਿਆ ਜਾਏਗਾ। ਅਜੇ ਤੱਕ ਮਾਮਲਾ ਇਹ ਲੱਗਦਾ ਨਹੀਂ ਪੋਜ਼ਿਟਿਵ ਪਾਸੇ ਜਾਏਗਾ ਜਾਂ ਨਹੀਂ ਜਾਏਗਾ। ਤਾਜ਼ੀਆਂ ਗੱਲਾਂ ਜਿਹੜੀਆਂ ਵਾਪਰ ਰਹੀਆਂ ਨੇ, ਉਹ ਜਿਹੜੀ ਅਕਾਲੀ ਦਲ ਦੇ ਅੰਦਰ ਕਮੇਟੀ ਹੋਈ ਹੈ, ਸੁਧਾਰ ਲਹਿਰ ਭੰਗ ਹੋ ਗਈ, ਉਹਨਾਂ ਨੇ ਆਪਣਾ ਚੁੱਲ੍ਹਾ ਚੌਂਕਾ ਨਿਪਟਾ ਲਿਆ ਸੀ, ਕਹਿੰਦੇ ਅਸੀਂ ਤਾਂ ਅਕਾਲ ਤਖਤ ਕਰਕੇ ਨਿਪਟਾ ਲਿਆ, ਸਮੇਟ ਲਿਆ ਸੀ, ਪਰ ਹੁਣ ਅਸੀਂ ਕਰੀਏ ਕੀ, ਕੰਮ ਕਿਵੇਂ ਕਰੀਏ, ਬਿਆਨ ਕਿਵੇਂ ਦਈਏ? ਉਹ ਵਿਚਾਰੇ ਬਿਆਨ ਦੇ ਰਹੇ ਨੇ ਜਾਂ ਆਪਦੇ ਜਿਹੜੇ ਉਹਨਾਂ ਦੀ ਧਿਰ ਦੇ ਐਸਜੀਪੀਸੀ ਮੈਂਬਰ ਨੇ, ਕਦੇ ਕਦੇ ਉਹਦੇ ਨਾਂ ਤੇ ਦੇ ਦਿੰਦੇ ਨੇ। ਅਜੇ ਵੀ ਚਰਨਜੀਤ ਬਰਾੜ ਹੋਣੀ ਉਹਨਾਂ ਦੇ ਅਫੀਸ਼ੀਅਲ ਸਪੋਕਸਪਰਸਨ ਦੀ ਤਰ੍ਹਾਂ ਟਰੀਟ ਕਰ ਹੀ ਰਹੇ ਨੇ। ਕਿਸੇ ਨੇ ਤਾਂ ਬਿਆਨ ਦੇਣਾ ਹੀ ਹੈ ਨਾ ਕਿਸੇ ਨਾ ਕਿਸੇ ਵੱਲੋਂ। ਉਹ ਪ੍ਰੈਸ ਕਾਨਫਰੰਸ ਕਰ ਦਿੰਦੇ ਨੇ ਤੇ ਉਹ ਦੂਜੇ ਤੇ ਇਲਜ਼ਾਮ, ਤੇ ਉਧਰ ਬੈਠੇ ਹੀ ਨੇ ਅਕਾਲੀ ਦਲ ਦੇ ਸਪੋਕਸਪਰਸਨ, ਉਹ ਦੂਜੇ ਤੇ ਇਲਜ਼ਾਮ। ਹਜੇ ਅਕਾਲੀ ਦਲ ਦੇ ਗਰੁੱਪ ਗਲੀ ਤੇ ਮੁਹੱਲੇ ਦੀ ਲੜਾਈ ਲੜ ਰਹੇ ਨੇ। ਐਡੀ ਵੱਡੀ ਸੀਰੀਅਸ ਮਾਮਲੇ ਦੇ ਵਿੱਚ, ਜਿੱਥੇ ਹੋਂਦ ਦੀ ਲੜਾਈ ਦਾ ਸਵਾਲ ਹੈ, ਜਿੱਥੇ ਐਗਜ਼ਿਸਟੈਂਸ ਦਾ ਕੁਐਸਚਨ ਹੈ, ਜਿੱਥੇ ਸਿੱਖ ਇੰਸਟੀਚਿਊਸ਼ਨ ਦੇ ਵਕਾਰ ਦਾ ਸਵਾਲ ਹੈ, ਚਾਹੇ ਉਹ ਤਖਤਾਂ ਦੀ ਸੰਸਥਾ ਹੋਵੇ, ਅਕਾਲ ਤਖਤ ਸਾਹਿਬ ਟੈਂਪਰਲ ਸੀਟ ਦਾ ਮਾਮਲਾ ਹੋਵੇ, ਚਾਹੇ ਸ਼੍ਰੋਮਣੀ ਕਮੇਟੀ ਦੇ ਵਕਾਰ ਦਾ ਸਵਾਲ ਹੋਵੇ, ਚਾਹੇ ਅਕਾਲੀ ਦਲ ਦੇ ਸਰਵਾਈਵ ਕਰਨ ਤੇ ਰਿਵਾਈਵ ਕਰਨ, ਬਣੇ ਰਹਿਣ ਤੇ ਮੁੜ ਕੇ ਲੋਕਾਂ ਦਾ ਭਰੋਸਾ ਜਿੱਤਣ ਦਾ ਸਵਾਲ ਹੋਵੇ। ਜਦੋਂ ਐਡੀਆਂ ਹਲਕੀਆਂ ਗੱਲਾਂ ਹੁੰਦੀਆਂ ਹੋਣ ਤਾਂ ਲੀਡਰਾਂ ਦੇ ਮਿਆਰ ਦਾ ਅੰਦਾਜ਼ਾ ਸੁਭਾਵਿਕ ਤਰੀਕੇ ਨਾਲ ਲਾਇਆ ਜਾ ਸਕਦਾ, ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਅੱਜ ਹੀ ਕਿਸੇ ਨਾਲ ਗੱਲ ਕਰਦੇ ਪਤਾ ਹੀ ਨਹੀਂ ਜਿਹੜੀਆਂ ਕੰਟਰੋਵਰਸੀਆਂ ਚੱਲ ਰਹੀਆਂ ਨੇ ਤੋਂ ਸਟੈਂਡ ਕੀ ਹੈ। ਇੱਕ ਵੱਡਾ ਲੀਡਰ ਅਕਾਲੀ ਦਲ ਦਾ ਕਹਿ ਰਿਹਾ ਅਸੀਂ ਇੱਕ ਦੇਸ਼ ਇੱਕ ਚੋਣ ਇਹਦੇ ਤਾਂ ਖਿਲਾਫ ਹੀ ਆ। ਜੇ ਉਹਨੂੰ ਕਹੇ ਤੁਸੀਂ ਨਹੀਂ ਖਿਲਾਫ, ਲਿਖ ਕੇ ਦੇ ਦਿੱਤਾ ਹੋਇਆ, ਤੁਸੀਂ ਲਿਖ ਕੇ ਦੇ ਦਿੱਤਾ, ਕਿਤੇ ਲਿਆ ਦੋਗੇ ਲਿਖ ਕੇ ਦਿੱਤਾ ਹੋਇਆ? ਹਾਂਜੀ, ਕੋਵਿੰਦ ਕਮੇਟੀ ਹੈ ਜੀ, ਉਹਦੀ ਬੜੀ ਵੱਡੀ ਰਿਪੋਰਟ ਹੈ ਤੇ ਉਹਦੇ ਵਿੱਚ ਲਿਖਿਆ ਹੋਇਆ ਹੈ। ਜੇ ਐਡੇ ਵੱਡੇ ਲੀਡਰਾਂ ਦੀ ਸਹਿਮਤੀ ਤੋਂ ਬਿਨਾਂ ਹੀ ਲਿਖ ਕੇ ਦੇ ਦਿੱਤਾ ਗਿਆ, ਉਹ ਕੌਣ ਸੱਜਣ ਨੇ ਜਿਹੜੇ ਲਿਖ ਕੇ ਦੇ ਦਿੰਦੇ ਨੇ ਜਾ ਕੇ? ਇਹ ਤਾਕਤ ਕਿਹਨੂੰ ਦਿੱਤੀ ਹੋਈ ਹੈ? ਜੇ ਉਹਨਾਂ ਬੰਦਿਆਂ ਨੂੰ ਜਿਹੜੇ ਕੋਰ ਕਮੇਟੀ ਦੇ ਮੈਂਬਰ ਹੋਣ, ਜਿਹੜੇ ਵਰਕਿੰਗ ਕਮੇਟੀ ਦੇ ਮੈਂਬਰ ਹੋਣ, ਜਿਹੜੇ ਵੱਡੀਆਂ ਵੱਡੀਆਂ ਸੰਸਥਾਵਾਂ ਦੇ ਮੈਂਬਰ ਹੋਣ, ਜੇ ਉਹਨਾਂ ਨੂੰ ਅੱਜ ਤੱਕ ਇਹ ਪਤਾ ਨਾ ਹੋਵੇ ਕਿ ਸਾਡਾ ਸਟੈਂਡ ਕੀ ਹੈ। ਸਟੈਂਡ ਕੇਵਲ ਉਹਨਾਂ ਨੂੰ ਇੱਕ ਗੱਲ ਤੋਂ ਪਤਾ ਲੱਗਿਆ, ਬੀਬੀ ਜੀ ਨੇ ਪਾਰਲੀਮੈਂਟ 'ਚ ਸ਼ਾਇਦ ਬਿਆਨ ਦਿੱਤਾ ਉਹਦੇ ਖਿਲਾਫ। ਹੁਣ ਸਮਾਂ ਆਉਣ ਤੇ ਬੀਬੀ ਜੀ ਇੱਕ ਪਾਸੇ ਬਿਆਨ ਦੇ ਦੇਣਗੇ, ਅਕਾਲੀ ਦਲ ਦੀ ਅਫੀਸ਼ੀਅਲ ਕਮੇਟੀ ਦੂਜੇ ਪਾਸੇ, ਕੋਈ ਤੀਜੇ ਪਾਸੇ। ਪੰਜਾਬ ਦੀ ਜਨਤਾ ਤਾਂ ਅਫੀਸ਼ੀਅਲ ਜਾਣਨਾ ਚਾਹੂਗੀ ਕਿ ਅਕਾਲੀ ਦਲ ਕਿੱਥੇ ਖੜਾ ਹੈ। ਜਿਹੜੇ ਦੌਰ 'ਚ ਅਕਾਲੀ ਦਲ ਨੇ ਕਿਸਾਨਾਂ ਨਾਲ ਇਸ ਸਮੇਂ ਖੜਨਾ ਸੀ, ਜਿਹੜੇ ਦੌਰ 'ਚ ਅੱਜ ਕੱਲ੍ਹ ਸੈਂਟਰਲਾਈਜੇਸ਼ਨ ਦੀਆਂ ਪਾਲਿਸੀਆਂ ਦੇ ਖਿਲਾਫ ਬੋਲਣਾ ਸੀ, ਗੱਲ ਕਰਨੀ ਸੀ, ਉਦੋਂ ਗੁਲਾਮੋ ਗੁਲਾਮੀ ਹੋਇਆ ਫਿਰਦਾ ਇੱਕ ਦੂਜੇ ਦੇ ਨਾਲ, ਤੇ ਉਹਨੇ ਰਾਹ ਕਿਵੇਂ ਦੱਸਣਾ? ਇਹ ਬੇਹੱਦ ਜ਼ਰੂਰੀ ਚੀਜ਼ ਹੈ। ਇਸੇ ਕਰਕੇ ਕਿਹਾ ਗਿਆ ਸੀ ਕਿ ਚਾਰੇ ਪਾਸੇ 2 ਦਸੰਬਰ ਦਾ ਉਤਸ਼ਾਹ ਨਿਰਾਸ਼ਤਾ 'ਚ ਬਦਲਿਆ ਜਾ ਚੁੱਕਿਆ। ਜਥੇਦਾਰ ਅਕਾਲ ਤਖਤ ਪਰੇਸ਼ਾਨ ਨੇ। ਹੁਣ ਅਜੇ ਕੋਈ ਇਹ ਵੀ ਕਹਿ ਰਹੇ ਨੇ ਕਿ ਸਾਰਿਆਂ ਨੇ ਕਿਹਾ ਸੀ ਕਿ ਸ਼ਹੀਦੀ ਪੰਦਰਵਾੜਾ ਨਿਕਲ ਜਾਣ ਦਿਓ, ਉਹ ਨਿਕਲ ਗਿਆ। ਅਕਾਲੀ ਦਲ ਦੀ ਲੀਡਰਸ਼ਿਪ ਇਹ ਵੀ ਪੁੱਛ ਰਹੀ ਹੈ, ਜੇ ਕਹਿ ਰਹੀ ਹੈ ਲੋਕਾਂ ਤੋਂ ਕਿ ਜਥੇਦਾਰ ਸਾਹਿਬ ਸਾਡੀ ਵਰਕਿੰਗ ਕਮੇਟੀ ਉਡੀਕ ਲੈਣਗੇ ਜਾਂ ਪਹਿਲਾਂ ਹੀ ਕੋਈ ਫੈਸਲਾ ਦੇਣਗੇ? ਲੱਗਦਾ ਤਾਂ ਨਹੀਂ। ਜੇ ਜਥੇਦਾਰ ਸਾਹਿਬ ਨੇ ਇੰਨਾ ਟਾਈਮ ਤੁਹਾਨੂੰ ਪਹਿਲਾਂ 20 ਦਿਨ ਦਿੱਤੇ, ਫਿਰ ਪੰਦਰਵਾੜੇ ਦਾ ਗੱਲ ਕਰਤੀ, ਔਰ ਮੈਨੂੰ ਲੱਗਦਾ ਸੁਧਾਰ ਲਹਿਰ ਵਾਲੇ ਇਹੀ ਕਹਿ ਰਹੇ ਨੇ, ਉਹ 'ਚ ਤਾਂ ਕੋਈ ਗਲਤ ਗੱਲ ਨਹੀਂ ਹੈ ਕਿ ਤੁਸੀਂ ਜਥੇਦਾਰ ਸਾਹਿਬ ਨੂੰ ਕਿਹਾ ਸ਼ਹੀਦੀ ਪੰਦਰਵਾੜਾ ਅਗਲਾ ਕੋਈ ਕੰਮ ਨਹੀਂ ਕਰਨਾ, ਕੋਈ ਬਿਆਨਬਾਜ਼ੀ ਨਹੀਂ ਕਰਨੀ। ਤੁਹਾਡੇ ਲੀਡਰ ਟੈਲੀਵਿਜ਼ਨ ਚੈਨਲਾਂ ਤੇ ਜਾ ਕੇ ਘੰਟਾ ਘੰਟਾ ਬੋਲਦੇ ਰਹੇ ਨੇ, ਆਪਣੀ ਗੱਲ ਨੂੰ ਡਿਫੈਂਡ ਕਰਦੇ ਰਹੇ ਨੇ, ਤਾਂ ਡਿਫੈਂਡ ਕਾਹਦੇ ਲਈ ਹੈ ਉਹ? ਸਧਾਰਨ ਬੰਦਿਆਂ ਨੂੰ ਸਮਝ ਨਹੀਂ ਆਉਂਦਾ ਕਿ ਉਹ ਮਗਰਮੱਛ ਦੇ ਅੱਥਰੂ ਨੇ ਜਾਂ ਰੀਅਲ ਸਰਦਾ। ਵਾਕਈ ਸਰਦਾ ਚ ਗਮਗੀਨ ਕਿਤੇ ਸਮਾਧੀ ਲਾ ਕੇ ਬੈਠੀ ਹੋਵੇ ਅਕਾਲੀ ਦਲ ਦੀ ਲੀਡਰਸ਼ਿਪ ਨਤਮਸਤਕ, ਕਿਤੇ ਲੰਗਰ 'ਚ ਪ੍ਰਚਾਰ ਕਰਦੀ ਹੋਵੇ, ਕਿ ਨੰਗੇ ਪੈਰੀ ਤੁਰੀ ਫਿਰਦੀ ਹੋਵੇ, ਕਿਤੇ ਦਿਖਾਈ ਤਾਂ ਦਿੱਤੀ ਨਹੀਂ। ਵੈਸੇ ਸਧਾਰਨ ਪਬਲਿਕ ਨੰਗੇ ਪੈਰੀ ਤੁਰੀ ਫਿਰਦੀ ਅੱਜ ਵੀ ਦਿਖਾਈ ਦਿੰਦੀ ਹੈ ਉਹਨੂੰ, ਉਹਨਾਂ ਸਮਿਆਂ ਤੋਂ ਬਾਅਦ ਵੀ ਦਿਖਾਈ ਦਿੰਦੀ ਹੈ। ਗੈਪ ਇਹੀ ਹੈ ਲੀਡਰਸ਼ਿਪ ਤੇ ਸਧਾਰਨ ਸੰਗਤ ਦੇ ਵਿੱਚ ਕਿ ਹੁਣ ਉਹਨਾਂ ਨੂੰ ਲੀਡਰ ਆਪਣੇ ਵਰਗਾ ਨਹੀਂ ਲੱਗਦਾ। ਇਹੀ ਗੈਪ ਹੈ ਕਿ ਉਹਨਾਂ ਦਾ ਭਰੋਸਾ ਨਹੀਂ ਵੱਜਦਾ ਕਿ ਤੁਸੀਂ ਕਹਿਣੀ ਤੇ ਕਰਨੀ ਤੁਹਾਡਾ ਕਿਸ ਲੈਵਲ ਦੇ ਉੱਤੇ ਆਏਗੀ। ਅਕਾਲੀ ਦਲ ਕਹਿੰਦਾ ਸਾਨੂੰ ਕੱਲਿਆਂ ਨੂੰ ਕਿਉਂ ਕਹਿੰਦੇ ਹੋ, ਕੱਲਿਆਂ ਨੂੰ ਇਸ ਕਰਕੇ ਕਹਿੰਦੇ ਨੇ ਲੋਕ ਕਿ ਤੁਹਾਡੇ ਪਿੱਛੇ ਇੱਕ ਫਿਲਾਸਫੀ ਖੜੀ ਸੀ, ਤੁਹਾਡੇ ਪਿੱਛੇ ਇੱਕ ਦਾਰਸ਼ਨਿਕਤਾ ਸੀ, ਇੱਕ ਗੁਰੂ ਦਾ ਤੇ ਗੁਰੂ ਪੰਥ ਦਾ ਆਸ਼ੀਰਵਾਦ ਸੀ। ਨਹੀਂ ਤਾਂ ਉਹੀ ਜਿਹੀ ਪਾਰਟੀ ਤਾਂ ਹੈਗੀ ਤੁਹਾਡੀ, ਬਣਾ ਲਓ। ਕਾਂਗਰਸ ਵਰਗੀ ਪਾਰਟੀ ਤੁਹਾਡੀ, ਆਮ ਆਦਮੀ ਪਾਰਟੀ ਵਰਗੀ ਬਣਾ ਲਓ ਤੇ ਲੋਕ ਦੱਸ ਦੇਣਗੇ ਕਿ ਕਿੰਨਾ ਕੁ ਵਜੂਦ ਹੈ ਤੇ ਕਿੰਨਾ ਕੁ ਨਹੀਂ ਹੈ। ਤੇ ਜਦੋਂ ਤੁਸੀਂ ਵੋਟ ਉਸ ਆਸਰੇ ਲੈਂਦੇ ਰਹੇ ਹੋ ਤਾਂ ਤੁਹਾਡੇ ਤੇ ਔਨਸ ਵੀ ਜ਼ਿਆਦਾ ਆਏਗਾ, ਤੁਹਾਡੇ ਤੇ ਦਬਾਅ ਵੀ ਜ਼ਿਆਦਾ ਆਏਗਾ, ਤੁਹਾਡੀ ਜਵਾਬਦੇਹੀ ਵੀ ਜ਼ਿਆਦਾ ਹੋਏਗੀ। ਸਧਾਰਨ ਪਾਰਟੀ ਵਰਗੀ ਬਣਨੀ ਹੈ, ਪਾਰਟੀ ਬਣ ਜਾਏਗੀ। ਹੁਣ ਅਗਲੀ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਅੱਧ ਪਚੱਧ ਇੱਕ ਕੰਮ ਜਿਹੜਾ ਕਿ sukhbir singh badal ਦਾ ਅਸਤੀਫਾ ਚਲੋ ਲੈ ਲਓ, ਇਹ ਦੇ ਦਿਓ, ਇਹਦੀ ਇੰਟਰਪ੍ਰੀਟੇਸ਼ਨ ਜਿਹੜੀ ਕੀਤੀ ਜਾ ਰਹੀ ਹੈ ਉਹ ਜ਼ਿਆਦਾ ਇੰਪੋਰਟੈਂਟ ਹੈ। ਇਹ ਨਵੀਂ ਨਹੀਂ ਹੈ। ਜਿਹੜੇ ਦਿਨ sukhbir singh badal ਨੇ ਅਸਤੀਫਾ ਦਿੱਤਾ ਸੀ, ਉਸੇ ਦਿਨ ਅਕਾਲੀ ਦਲ ਦੇ ਸਪੋਕਸਪਰਸਨ ਡਾਕਟਰ ਦਲਜੀਤ ਸਿੰਘ ਚੀਮਾ ਨੇ ਜੋ ਇੰਟਰਪ੍ਰੀਟੇਸ਼ਨ ਦਿੱਤੀ, ਵਿਆਖਿਆ ਦਿੱਤੀ, ਉਹ ਵਿਆਖਿਆ ਦਾ ਅਕਾਲ ਤਖਤ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਅਕਾਲ ਤਖਤ ਦੇ ਫੈਸਲੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹ ਕਹਿੰਦੇ ਨੇ ਕਿ ਪ੍ਰਧਾਨ ਜੀ ਦੇ ਮਨ ਮਿਹਰ ਪਈ ਹੈ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਮਜਬੂਰੀ ਹੈ ਸਾਨੂੰ ਉਹਦੀਆਂ ਸ਼ਰਤਾਂ ਮੰਨਣੀਆਂ, 5 ਸਾਲ ਪੂਰੇ ਹੋ ਗਏ ਨੇ, ਅਸੀਂ ਮੈਂਬਰਸ਼ਿਪ ਕੱਟ ਕੇ ਚੋਣ ਕਰਾਉਣੀ ਹੈ, ਇਸ ਲਈ ਪ੍ਰਧਾਨ ਜੀ ਨੇ ਖੁੱਲ੍ਹਾ ਮੈਦਾਨ ਦਿੱਤਾ ਸਾਰਿਆਂ ਨੂੰ ਵੀ ਲਓ ਜੀ ਮੈਂਬਰਸ਼ਿਪ ਕੱਟੋ, ਮੈਂ ਇੱਕ ਵਰਕਿੰਗ ਪ੍ਰਧਾਨ ਬਣਾ ਰਿਹਾ, ਮੈਂ ਅਸਤੀਫਾ ਦੇ ਰਿਹਾ, ਉਦੋਂ ਬਾਅਦ ਜਿਹੜਾ ਨਵਾਂ ਬਣੂਗਾ ਤਾਂ ਦੇਖੀ ਜਾਏਗੀ। ਇਹ ਤੋਂ ਪਹਿਲਾਂ ਅਕਾਲੀ ਦਲ ਦੀ ਹਿਸਟਰੀ 'ਚ ਕਦੇ ਕਿਸੇ ਪ੍ਰਧਾਨ ਨੇ ਇਸ ਕਰਕੇ ਅਸਤੀਫਾ ਦਿੱਤਾ ਹੋਵੇ ਕਿ ਤੁਸੀਂ ਨਵੀਂ ਮੈਂਬਰਸ਼ਿਪ ਕੱਟ ਲਓ, ਜਾਂ ਕੋਈ ਅਕਾਲੀ ਦਲ ਦਾ ਸੰਵਿਧਾਨ ਇਹ ਕਹਿੰਦਾ ਹੋਵੇ ਕਿ ਜਦ ਨਵੀਂ ਮੈਂਬਰਸ਼ਿਪ ਕੱਟੀ ਜਾਊਗੀ ਪ੍ਰਧਾਨ ਜੀ ਅਸਤੀਫਾ ਦੇ ਦੇਣਗੇ। ਮੈਂ ਤਾਂ ਦੇਖਿਆ ਨਹੀਂ, ਨਾ ਰਿਟਨ ਦੇਖਿਆ ਅੱਜ ਤੱਕ ਦੇ ਸੰਵਿਧਾਨ 'ਚ, ਨਾ ਕਿਸੇ ਨੂੰ ਕਹਿੰਦਾ ਦੇਖਿਆ ਅੱਜ ਤੱਕ। ਫਿਰ ਇਹ ਦਲੀਲ ਕਿਵੇਂ ਘੜੀ ਗਈ ਹੈ, ਕਾਹਦੇ ਲਈ ਘੜੀ ਗਈ ਹੈ? ਇਹ ਦਲੀਲ ਘੜੀ ਗਈ ਹੈ ਅਕਾਲ ਤਖਤ ਸਾਹਿਬ ਦੇ ਉਸ ਫੈਸਲੇ ਤੋਂ ਡਾਇਰੈਕਸ਼ਨ ਹੋਣ ਦੇ ਲਈ। ਸ਼ਾਇਦ ਉਹਨਾਂ ਨੂੰ ਪਹਿਲਾਂ ਪਤਾ ਲੱਗ ਗਿਆ ਹੋਵੇ ਥੋੜਾ ਬਹੁਤ, ਮੈਨੂੰ ਨਹੀਂ ਪਤਾ, ਕਹਿ ਤਾਂ ਨਹੀਂ ਸਕਦੇ, ਦੋਸ਼ ਹੋਏਗਾ ਫਿਰ ਇੱਕ ਲੈਵਲ ਦਾ ਇਹ ਤਾਂ ਕਿ ਜੀ ਪਹਿਲਾਂ ਕੋਈ ਦੱਸਿਆ ਗਿਆ ਹੋਵੇ ਇੰਨਾ ਕੁ ਤਾਂ ਪੋਲੀਟੀਕਲ ਫੈਸਲਾ ਆਏਗਾ ਉੱਥੋਂ, ਉਦੋਂ ਤਾਂ ਇਹ ਫੈਸਲਾ ਨਹੀਂ ਸੀ ਆਇਆ। ਤੇ ਉਦੋਂ ਬਾਅਦ ਇਸ ਲੈਵਲ ਦੀ ਜਿਹੜੀ ਗੱਲ ਚੱਲ ਪਈ ਅੱਗੇ, ਹੁਣ ਵਰਕਿੰਗ ਕਮੇਟੀ 'ਚ ਇਕੱਲਾ ਇਹਦਾ ਫੈਸਲਾ ਨਹੀਂ ਹੈ। ਅਕਾਲ ਤਖਤ ਸਾਹਿਬ ਤੋਂ ਜਿਹੜਾ ਫੈਸਲਾ ਸੁਣਾਇਆ ਗਿਆ ਸੀ ਉਹ ਕੀ ਕਹਿੰਦਾ? ਉਹ ਇਹ ਕਹਿੰਦਾ ਕਿ ਅਕਾਲੀ ਦਲ ਦੀ ਇਹ ਲੀਡਰਸ਼ਿਪ ਜਿਹੜੀ ਸਾਹਮਣੇ ਖੜੀ ਹੋਈ ਹੈ ਹੱਥ ਜੋੜ ਕੇ, ਉਹਦੇ 'ਚ ਸੁਧਾਰ ਲਹਿਰ ਦੇ ਆਗੂ ਵੀ ਨੇ, ਉਹਦੇ 'ਚ ਪੁਰਾਣੇ ਅਕਾਲੀ ਦਲ ਦੀ ਕੈਬਨਿਟ, ਅਕਾਲੀ ਦਲ ਦੀ ਕੋਰ ਕਮੇਟੀ ਤੇ ਬਾਕੀ ਦੇ ਜਿਹੜੇ ਅਹੁਦੇਦਾਰ ਨੇ, ਇਹ ਇਖਲਾਕੀ ਤੌਰ ਤੇ ਅਕਾਲੀ ਦਲ ਦੀ ਅਗਵਾਈ ਕਰਨ ਦਾ ਅਧਿਕਾਰ ਖੋ ਚੁੱਕੇ ਨੇ। ਜੇ ਤੁਸੀਂ ਸਾਰੇ ਖੋ ਚੁੱਕੇ ਹੋ, ਇੱਕ ਫੈਸਲਾ ਉਹ ਹੈ, ਉਹ ਮੰਨਣਾ।
ਜਾਂ ਪੈਚ ਵਰਕ ਕਰਨਾ ਹੈ ਕਿ ਜੀ ਠੀਕ ਹੈ, ਹੁਣ ਪ੍ਰਧਾਨ ਜੀ ਦਾ ਅਸਤੀਫਾ ਤਾਂ ਅਸੀਂ ਪ੍ਰਵਾਨ ਕਰ ਲਿਆ, ਹੁਣ ਅਸੀਂ ਆਪਣੇ ਉਸੇ ਦਫ਼ਤਰ ਦੇ ਵਿੱਚ ਉਸੇ ਗੱਲਾਂ ਦੇ ਨਾਲ ਮੈਂਬਰਸ਼ਿਪ ਕੱਟ ਲਾਂਗੇ, ਬਾਕੀ ਜਿਹੜੇ ਆਉਂਦੇ ਜਾਂਦੇ ਨੇ ਜਾਣ ਜਾਂ ਆਉਣਗੇ ਸੱਜਣ ਉਹ ਵੀ ਕਰਨ, ਜਿਹੜਾ ਨਾ ਕਰਨ। ਇਹਦਾ ਮਤਲਬ ਤਾਂ ਰੌਲਾ shiromani akali dal ਦੇ ਬਾਦਲ ਗਰੁੱਪ ਨੂੰ ਤੇ ਖਾਸ ਤੌਰ ਤੇ ਬਾਦਲ ਪਰਿਵਾਰ ਨੂੰ ਇਸ ਸੰਕਟ ਚੋਂ ਕੱਢਣ ਦਾ ਸੀਗਾ। ਇਹਨਾਂ ਦੀ ਨਜ਼ਰ 'ਚ ਇਹ ਪੰਥਕ ਮਾਮਲਾ ਨਹੀਂ ਸੀ, ਪੰਥ ਨੂੰ ਕੱਢਣਾ ਉਸ ਸੰਕਟ ਚੋਂ ਇਹ ਕੋਈ ਏਜੰਡਾ ਨਹੀਂ ਸੀਗਾ। ਤੇ ਜੇ ਰੌਲਾ ਇੰਨਾ ਕੁ ਸੀ ਫਿਰ ਤਾਂ ਉੱਤੇ ਬਹੁਤ ਵੱਡਾ ਅਸਰ ਪੈ ਗਿਆ, ਫਖਰੇ ਕੌਮ ਚਲਾ ਗਿਆ, ਹੁਣ ਵਾਪਸ ਬਾਰ-ਬਾਰ ਤਾਂ ਨਹੀਂ ਮਿਲਣਾ ਜਿਹੜਾ ਵੀ ਉਹ ਚੀਜ਼ਾਂ ਨੇ, ਹੋਰ ਬਹੁਤ ਚੀਜ਼ਾਂ ਹੋ ਗਈਆਂ ਨੇ। ਜੇ ਐਡਾ ਵੱਡਾ ਨੁਕਸਾਨ ਕਹੋ ਜਾਂ ਫਾਇਦਾ ਕਹੋ, ਬਥੇਰੀਆਂ ਚੰਮਦੀਆਂ ਚਲਾਈਆਂ ਤੇ ਬਾਅਦ ਦੇ ਵਿੱਚ ਨੁਕਸਾਨ ਵੀ ਉਠਾਉਣੇ ਹੁੰਦੇ ਨੇ, ਤਗਮੇ ਵੀ ਮਿਲਦੇ ਹੁੰਦੇ ਨੇ ਤੇ ਨੁਕਸਾਨ ਵੀ ਉਠਾਉਣਾ ਪੈਂਦਾ। ਇਹਦਾ ਮਤਲਬ ਇਹ ਨਹੀਂ ਹੁੰਦਾ ਕਦੇ ਕਿ ਸ਼ਾਬਾਸ਼ੀ ਮਿਲੇਗੀ। ਜਿੱਡਾ ਵੱਡਾ ਅਹੁਦਾ ਓਡੀ ਵੱਡੀ ਜ਼ਿੰਮੇਵਾਰੀ, ਓਡੀ ਵੱਡੀ ਤਾਕਤ, ਓਡਾ ਵੱਡਾ ਸਨਮਾਨ, ਤੇ ਜੇ ਉਲਟਾ ਕੰਮ ਹੋ ਜੇ ਤਾਂ ਓਡਾ ਵੱਡਾ ਨਮੋਸ਼ੀ ਵੀ ਹੁੰਦੀ ਹੈ, ਓਡੀ ਵੱਡੀ ਜ਼ਿੰਮੇਵਾਰੀ ਵੀ ਹੁੰਦੀ ਹੈ। ਦੋ ਗੱਲਾਂ ਅਲੱਗ-ਅਲੱਗ ਨਹੀਂ ਚੱਲ ਸਕਦੀਆਂ। ਪੰਜਾਬ ਦੇ ਲੋਕ ਇਹੀ ਦੇਖਣਾ ਚਾਹੁੰਦੇ ਨੇ ਸ਼ਾਇਦ। ਇਹ ਅੰਤਮ ਟਾਈਮ ਹੈ ਹੁਣ ਦੋਨੋਂ ਮੀਟਿੰਗਾਂ ਦਾ, ਕੀ ਉਹ ਅੰਤਮ ਮੀਟਿੰਗਾਂ ਦੇ ਟਾਈਮ ਦੇ ਵਿੱਚ ਕੋਈ ਸਿਸਟਮ ਬਣੇਗਾ ਜਾਂ ਨਹੀਂ ਬਣੇਗਾ। ਵੈਸੇ ਬਹੁਤ ਲੋਕਾਂ ਨੂੰ ਲੱਗਣ ਲੱਗ ਗਿਆ ਅਸੀਂ ਵੀ ਐਵੇਂ ਮਾਰ ਰਹੇ ਹਾਂ ਗੱਲਾਂ, ਤੁਹਾਨੂੰ ਕਰੈਕਟਰ ਪਤਾ ਨਹੀਂ ਲੱਗਿਆ ਜਾਂ ਲੀਡਰਸ਼ਿਪ ਦਾ, ਉਹਨਾਂ ਨੇ ਤਾਂ ਬਦਲਣਾ ਨਹੀਂ, ਬਾਕੀ ਨਹੀਂ ਚੀਜ਼ਾਂ ਨੇ, ਉਹ ਇੱਕ ਹੋਰ ਗੱਲ ਹੈ ਕਰੈਕਟਰ ਬਦਲਦਾ ਜਾਂ ਨਹੀਂ ਬਦਲਦਾ, ਇਹ ਸਾਡੀ ਜ਼ਿੰਮੇਵਾਰੀ ਵੀ ਹੈ ਨਹੀਂ ਹੈ। ਇਹ ਜ਼ਿੰਮੇਵਾਰੀ ਤਾਂ ਜਾਂ ਪੰਥ ਖਾਲਸਾ ਪੰਥ ਦੀ ਹੈ ਜਾਂ ਜਥੇਦਾਰ ਸਾਹਿਬਾਨ ਦੀ ਹੈ, ਪਹਿਲਾਂ ਹਜੇ ਖੜੇ ਹੋਏ ਨੇ। ਵਰਕਿੰਗ ਕਮੇਟੀ, ਐਗਜ਼ੈਕਟਿਵ ਕਮੇਟੀ ਤੇ ਜਥੇਦਾਰ ਅਕਾਲ ਤਖਤ ਦਾ ਫਾਈਨਲ ਐਲਾਨ, ਅਜੇ ਵੀ ਤਿੰਨੋਂ ਸੰਸਥਾਵਾਂ ਦਾ ਵਕਾਰ ਦਾਅ ਤੇ ਲੱਗਿਆ ਹੋਇਆ ਹੈ। ਕੀ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਕਾਰ ਉਠਾਉਣ ਦੇ ਲਈ ਉਸ ਮੀਟਿੰਗ 'ਚ ਕੋਈ ਇਹੋ ਜਿਹਾ ਤਰੱਦਦ ਕਰ ਸਕਦੇ ਨੇ? ਕੀ shiromani akali dal ਦੀ ਵਰਕਿੰਗ ਕਮੇਟੀ ਲੀਡਰਸ਼ਿਪ ਨੂੰ ਛੱਡ ਕੇ ਸਮੂਹਿਕ ਤੌਰ ਤੇ ਕੋਈ ਉਹ ਸਟੈਂਡ ਲੈ ਸਕਦੀ ਹੈ ਜਿਹੜਾ ਸਟੈਂਡ ਪੰਥ ਨੂੰ ਪ੍ਰਵਾਨ ਹੋਵੇ ਤੇ ਪੰਜਾਬ ਨੂੰ ਪ੍ਰਵਾਨ ਹੋਵੇ ਤੇ ਅਕਾਲੀ ਦਲ ਰਿਵਾਈਵ ਹੋ ਜੇ? ਕੀ ਜਥੇਦਾਰ ਅਕਾਲ ਤਖਤ 2 ਦਸੰਬਰ ਨੂੰ ਜੋ ਡਿਸੀਜਨ ਸੁਣਾਇਆ ਉਹ ਤੇ ਅਡਿੱਗ ਰਹਿ ਸਕਦੇ ਨੇ? ਤਿੰਨਾਂ ਦੀ ਲੀਡਰਸ਼ਿਪ ਨੂੰ ਚੈਲੰਜ ਅਜੇ ਬਣਿਆ ਹੋਇਆ ਕਿਸੇ ਨਾ ਕਿਸੇ ਰੂਪ ਦੇ ਵਿੱਚ, ਇਹ ਖਤਮ ਨਹੀਂ ਹੋਇਆ। ਇਹ ਸਭ ਤੋਂ ਇੰਪੋਰਟੈਂਟ ਚੀਜ਼ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਲੱਗੀ ਹੈ। ਅਗਲੀ ਗੱਲ ਜਿਹੜੀ ਹੈ ਉਹ ਨਹੀਂ, ਪੰਥ ਦੀਆਂ ਜਿਹੜੀਆਂ ਗੂੰਜਾਂ ਉਹ ਆਪਣੇ ਆਪ ਜਿਵੇਂ ਪੈਂਦੀਆਂ ਨੇ, ਜਿਹੜੇ ਉਹ ਇਹ ਨਹੀਂ ਦੇਖਦੇ ਪੈਸਾ ਖਾਧਾ ਜਾਂਦਾ ਕਿੱਥੇ ਜਾਂਦਾ, ਜਿਨ੍ਹਾਂ ਨੇ ਸੇਵਾ ਕਰਨੀ ਹੈ, ਜਿਨ੍ਹਾਂ ਨੇ ਕੰਮ ਕਰਨਾ ਬਿਨਾਂ ਪਦਵੀਆਂ ਤੋਂ, ਉਹ ਤਾਂ ਕਰ ਹੀ ਹੋ ਜਾਣਗੇ ਔਰ ਕਰ ਰਹੇ ਨੇ ਲਗਾਤਾਰ, ਤੁਸੀਂ ਦੇਖ ਰਹੇ ਹੋ। ਔਰ ਲਗਾਤਾਰ ਜੋੜ ਮੇਲਿਆਂ ਤੇ ਸਭਾਵਾਂ ਤੇ ਉਹ ਆਪਣੇ ਮਨ ਨਾਲ ਆਪਣੇ ਤਰੀਕੇ ਨਾਲ ਆਪਣਾ ਰਸਤਾ ਚੂਜ਼ ਕਰ ਰਹੇ ਨੇ ਤੇ ਕਰ ਰਹੇ ਨੇ ਉਸ ਲੈਵਲ ਦੇ ਉੱਤੇ। ਕਿਸਾਨੀ ਜਿਹਦੇ ਦੋ ਗਰੁੱਪਾਂ ਦੇ ਸੱਦੇ ਦੇ ਉੱਤੇ ਪੰਜਾਬ ਬੰਦ ਹੋ ਰਿਹਾ ਅੱਜ, ਤੇ ਦੂਸਰਾ ਜਿਹੜਾ ਇੱਕ ਵੱਡਾ ਗਰੁੱਪ ਆਲ ਇੰਡੀਆ ਲੈਵਲ ਤੇ ਐਸਕੇਐਮ, ਤੇ ਉਹਨੇ 4 ਤਰੀਕ ਨੂੰ ਜਿਹੜਾ ਇਹਨਾਂ ਗਰੁੱਪਾਂ ਨੇ ਆਲ ਇੰਡੀਆ ਦਾ ਸੱਦਾ ਦਿੱਤਾ ਕਿ ਉਹ ਖਨੌਰੀ ਬਾਰਡਰ ਤੇ ਆਉਣਗੇ, ਉਸ ਐਸਕੇਐਮ ਨੇ ਸੱਦਾ ਦਿੱਤਾ ਹਰਿਆਣੇ 'ਚ ਵੱਡੀ ਮਹਾਪੰਚਾਇਤ ਕਰਨ ਦਾ 4 ਜਨਵਰੀ ਨੂੰ, ਤੇ 9 ਜਨਵਰੀ ਨੂੰ ਉਹ ਮੋਗੇ ਦੇ ਵਿੱਚ ਕਰ ਰਹੇ ਨੇ। ਉਹਦੇ ਨਾਲ ਜੁੜਿਆ ਹੋਇਆ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਹੈ, ਤੇ ਕਹਿੰਦੇ ਨੇ ਲਗਾਤਾਰ ਪੰਜਾਬ ਸਰਕਾਰ, ਪੰਜਾਬ ਦਾ ਪ੍ਰਸ਼ਾਸਨ ਸਖਤੀ ਵਾਲੇ ਪਾਸੇ ਵੀ ਜਾ ਸਕਦਾ, ਡੱਲੇਵਾਲ ਨੂੰ ਉਠਾ ਕੇ ਉਸ ਪਾਸੇ ਵੱਲ ਮਤਲਬ ਟ੍ਰੀਟਮੈਂਟ ਦੇਣ ਦੀ ਗੱਲ ਹੈ ਜਾਂ ਮੈਡੀਕਲੀ ਸਹੂਲਤ ਦੇਣ ਦੀ ਗੱਲ ਹੈ। ਤੇ ਇਹਦੇ ਤੋਂ ਵੀ ਇਲਾਵਾ ਗੱਲ ਇੱਕ ਹੋਰ ਚੱਲ ਰਹੀ ਹੈ, ਜਿਹੜੀ ਇੱਕ ਹਾਈ ਪਾਵਰ ਕਮੇਟੀ ਬਣਾਈ ਹੈ ਸੁਪਰੀਮ ਕੋਰਟ ਨੇ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸਾਬਕਾ ਜੱਜ ਜਸਟਿਸ ਨਵਾਬ ਸਿੰਘ ਦੀ ਅਗਵਾਈ ਦੇ ਵਿੱਚ, ਜਿਹਦੇ 'ਚ ਕਈ ਹੋਰ ਸੱਜਣ ਨੇ। ਦੋ ਤਿੰਨ ਦਾ ਤਾਂ ਨਾਮ ਨਹੀਂ ਸੁਣਿਆ ਬਹੁਤਾ ਜ਼ਿਆਦਾ ਕਿ ਉਹ ਆਉਂਦੇ ਨੇ ਕਿ ਨਹੀਂ ਆਉਂਦੇ, ਪਰ ਦੋ ਤਿੰਨ ਜਿਹੜੇ ਲਗਾਤਾਰ ਜਾਂਦੇ ਨੇ, ਜਿਹੜੇ ਗੱਲ ਕਰਦੇ ਨੇ ਉੱਥੇ, ਦਵਿੰਦਰ ਸ਼ਰਮਾ ਨੇ, ਰਣਜੀਤ ਸਿੰਘ ਘੁੰਮਣ ਨੇ, ਡਾਕਟਰ ਸੁਖਪਾਲ ਨੇ, ਜਿਹੜੇ ਨਾਰਮਲੀ ਕਿਸਾਨ ਹਿਤੈਸ਼ੀ ਮੰਨੇ ਜਾਂਦੇ ਨੇ, ਬੋਲਦੇ ਰਹਿੰਦੇ ਨੇ ਤੇ ਲਿਖਦੇ ਰਹਿੰਦੇ ਨੇ। ਅੱਜ ਕੱਲ੍ਹ ਉਹ ਵਿਚਾਰੇ ਇਸ ਕਰਕੇ ਬੰਦ ਹੋ ਗਏ ਨੇ ਕਿਉਂਕਿ ਕਮੇਟੀ ਦੇ ਵਿੱਚ ਨੇ। ਹੁਣ ਕਮੇਟੀ ਦੀ ਰਿਪੋਰਟ ਹੀ ਦੱਸੂਗੀ ਅੱਗੇ ਕੀ ਕਰਨਾ, ਔਰ ਬੜੇ ਸਿੱਧਤ ਨਾਲ ਲੱਗੇ ਨੇ। ਜਨਵਰੀ ਦੇ ਮਹੀਨੇ ਦੇ ਵਿੱਚ ਹੀ ਉਹਨਾਂ ਨੇ ਪਹਿਲੀ ਰਿਪੋਰਟ ਦੇਣੀ ਹੈ, ਜਿਹੜੀ ਐਮਐਸਪੀ ਦੀ ਕਾਨੂੰਨੀ ਗਾਰੰਟੀ ਤੇ ਐਮਐਸਪੀ ਨਿਰਧਾਰਤ ਕਿਵੇਂ ਕਰਨੀ ਹੈ, ਇਹਦੇ ਫਾਰਮੂਲੇ ਨੂੰ ਵੀ ਡਿਫਾਈਨ ਕਰੇਗੀ ਕਿ ਇਹੀ ਫਾਰਮੂਲਾ ਚੱਲੇਗਾ ਜਾਂ ਇਹ ਫਾਰਮੂਲਾ ਬਦਲੇਗਾ, ਕੀ ਇਹ ਉਦੋਂ ਵੀ ਇੱਧਰ ਉੱਧਰ ਜ਼ਿਆਦਾ ਵੱਡੇ ਦਾਇਰੇ ਦੀ ਗੱਲ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ ਹੈ, ਇਹ ਉਦੋਂ ਬਾਅਦ ਕਮੇਟੀ ਡਿਸਾਈਡ ਕਰੇਗੀ। ਪਰ ਉਹਨੇ 3 ਤਰੀਕ ਨੂੰ ਇੱਕ ਮੀਟਿੰਗ ਬੁਲਾਈ ਹੈ, ਉਹਦੇ ਚ ਐਸਕੇਐਮ ਨੂੰ ਸੱਦਾ ਦਿੱਤਾ ਕਿ ਤੁਸੀਂ ਆਪਣੀ ਗੱਲ ਵੀ ਸਾਡੇ ਸਾਹਮਣੇ ਆ ਕੇ ਰੱਖ ਸਕਦੇ ਹੋ, ਕਿਉਂਕਿ ਤੁਹਾਡੀਆਂ ਗੱਲਾਂ ਵੀ ਉਹਦੇ ਵਿੱਚ ਸ਼ਾਮਲ ਹੋ ਸਕਣ। ਕਿਸਾਨ ਦੋਨੇ ਵਾਰ ਕਿਉਂ ਨਹੀਂ ਜਾਂਦੇ ਰਹੇ ਇਹਨਾਂ ਕਮੇਟੀ ਦੀਆਂ ਮੀਟਿੰਗਾਂ ਦੇ ਵਿੱਚ? ਉਹ ਇਸ ਕਰਕੇ ਨਹੀਂ ਜਾਂਦੇ ਰਹੇ ਕਿ ਇਹ ਮਾਮਲਾ ਸੁਪਰੀਮ ਕੋਰਟ ਦਾ ਨਹੀਂ ਹੈ। ਸੁਪਰੀਮ ਕੋਰਟ ਇਹ ਤੇ ਕੁਝ ਕਰ ਨਹੀਂ ਸਕਦੀ। ਕਿਉਂ? ਕਿਉਂਕਿ ਸੰਵਿਧਾਨਕ ਦਾਇਰੇ ਦੇ ਵਿੱਚ ਰਹਿੰਦੇ ਹੋਏ ਨਵਾਂ ਕਾਨੂੰਨ ਬਣਾਉਣਾ ਜਾਂ ਕੋਈ ਪਾਲਿਸੀ ਮੇਕਿੰਗ, ਇਹ ਵਿਧਾਨ ਪਾਲਿਕਾ ਦਾ ਤੇ ਕਾਰਜਪਾਲਿਕਾ ਦੀ ਜ਼ਿੰਮੇਵਾਰੀ ਹੈ। ਪਾਲਿਸੀ ਬਣਾਉਣੀ ਯੂਨੀਅਨ ਗਵਰਨਮੈਂਟ ਦੀ ਐਗਜ਼ੈਕਟਿਵ ਦਾ ਕੰਮ ਹੈ, ਕਾਨੂੰਨ ਬਣਾਉਣਾ ਦੇਸ਼ ਦੀ ਪਾਰਲੀਮੈਂਟ ਦਾ ਕੰਮ ਹੈ। ਤੇ ਜਿਹੜੀਆਂ ਇਹ ਸਾਰੀਆਂ ਗੱਲਾਂ ਨੇ, ਇਹ ਪਾਲਿਸੀ ਤੇ ਕਾਨੂੰਨ ਦੇ ਨਾਲ ਜੁੜੀਆਂ ਹੋਈਆਂ ਨੇ। ਸ਼ਾਇਦ ਇਸੇ ਕਰਕੇ ਸੁਪਰੀਮ ਕੋਰਟ ਦਾ ਡੱਲੇਵਾਲ ਉਹਨਾਂ ਦੀ ਜਾਨ ਬਚਾਉਣ ਤੇ ਜ਼ਿਆਦਾ ਜ਼ੋਰ ਆਉਣ ਕਰਕੇ ਉੱਥੇ ਕੇਂਦਰਤ ਹੋ ਗਿਆ ਉਹ ਗੱਲ, ਕਿਉਂਕਿ ਉਹਨਾਂ ਦੇ ਦਾਇਰੇ ਤੋਂ ਅੱਗੇ ਜਾ ਨਹੀਂ ਸਕਦੀ ਉਹ ਗੱਲ। ਇਹ ਕਨਸਟੀਟਿਊਸ਼ਨ ਡਿਸਾਈਡ ਕਰਦਾ ਇਹ ਚੀਜ਼ਾਂ, ਸੰਵਿਧਾਨ ਡਿਸਾਈਡ ਕਰਦਾ ਇਹ ਚੀਜ਼ਾਂ ਉਸ ਮਾਮਲੇ ਦੇ ਵਿੱਚ। ਇਸ ਕਰਕੇ ਕਿਸਾਨ ਇਹ ਕਹਿੰਦੇ ਨੇ ਕਿ ਗਵਰਨਮੈਂਟ ਆਫ ਇੰਡੀਆ ਸਾਡੇ ਨਾਲ ਗੱਲ ਕਰੇ। ਇਦੋਂ ਪਹਿਲਾਂ ਵਾਲਾ ਜਿਹੜਾ ਵੱਡਾ ਕਿਸਾਨ ਅੰਦੋਲਨ ਸੀ, ਉਹਨੇ ਸਾਬਤ ਕੀਤਾ ਇਸ ਸਿਆਣਪ ਨੂੰ, ਇਸ ਵਿਜ਼ਡਮ ਨੂੰ, ਉਦੋਂ ਵੀ ਇੱਕ ਕਮੇਟੀ ਬਣੀ ਸੀ, ਉਸ ਕਮੇਟੀ ਨੇ ਵੀ ਸੁਪਰੀਮ ਕੋਰਟ ਕੋਲ ਇੱਕ ਰਿਪੋਰਟ ਦਿੱਤੀ ਹੋਈ ਹੈ। ਉਹ ਰਿਪੋਰਟ ਜਨਤਕ ਇੱਕ ਮੈਂਬਰ ਨੇ ਤਾਂ ਕਰਤੀ ਸੀ, ਪਰ ਆਫੀਸ਼ੀਅਲੀ ਨਹੀਂ ਸੀ ਹੋਈ ਉਸ ਲੈਵਲ ਦੇ ਉੱਤੇ ਜਾ ਕੇ। ਔਰ ਉਹ ਸਾਰੇ ਮਾਮਲੇ ਦੇ ਵਿੱਚ ਜਿਹੜੀ ਗੱਲ ਹੁਣ ਵੀ ਜਾਣੀ ਹੈ, ਭਾਵੇਂ ਬਹੁਤ ਵਧੀਆ ਰਿਪੋਰਟ ਹੋਏ, ਹੋ ਸਕਦਾ ਇਹ ਇਤਿਹਾਸਕ ਡਾਕੂਮੈਂਟ ਬਣ ਜੇ, ਇੱਕ ਦਸਤਾਵੇਜ਼ ਬਣ ਜੇ ਸੰਸਦੀ ਕਮੇਟੀ ਦੀ ਰਿਪੋਰਟ ਦੀ ਤਰ੍ਹਾਂ ਤੇ ਸਵਾਮੀਨਾਥਨ ਰਿਪੋਰਟ ਦੀ ਤਰ੍ਹਾਂ, ਪਰ ਲਾਗੂ ਕਰਾਉਣ ਦੇ ਲਈ ਤਾਂ ਪੋਲੀਟੀਕਲ will ਚਾਹੀਦੀ ਹੈ, ਰਾਜਨੀਤਿਕ ਇੱਛਾ ਸ਼ਕਤੀ ਚਾਹੀਦੀ ਹੈ ਤੇ ਉਸੇ ਢੰਗ ਦੇ ਨਾਲ ਪਾਰਲੀਮੈਂਟ ਦੇ ਵਿੱਚ ਉਹ ਜਜ਼ਬਾ ਚਾਹੀਦਾ ਜਿਹੜਾ ਪਾਰਲੀਮੈਂਟ ਇਹ ਕਹੇ ਕਿ ਅਸੀਂ ਆਪਣੇ ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਇਹ ਕਾਨੂੰਨ ਬਣਾ ਸਕਦੇ ਹਾਂ। ਉਹ ਤੋਂ ਬਿਨਾਂ ਇਹ ਕੰਮ ਨਹੀਂ ਚੱਲਣਾ। ਹੁਣ ਐਸਕੇਐਮ ਉੱਥੇ ਜਾਂਦਾ, ਤਿੰਨ ਨੂੰ ਨਹੀਂ ਜਾਂਦਾ, ਉਹ ਉਹਦੇ ਤੇ ਨਿਰਭਰ ਹੈ। ਬਾਕੀ ਕਮੇਟੀ ਨੂੰ ਆਪਣਾ ਕੰਮ ਜੋ ਦਿੱਤਾ ਗਿਆ, ਉਹਨੂੰ ਬਿਲਕੁਲ ਕਮੇਟੀ ਸੁਹਿਰਦਤਾ ਨਾਲ ਕਰ ਰਹੀ ਹੈ ਔਰ ਇਹ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇੱਕ ਹੋਰ ਦਸਤਾਵੇਜ਼ ਆਉਣ ਵਾਲੇ ਅੰਦੋਲਨਾਂ ਦੇ ਲਈ ਰਾਹ ਦਰਸਾਵੇ ਦੇ ਤੌਰ ਤੇ ਕੰਮ ਕਰੇਗਾ, ਆਪਣੀ ਦਲੀਲ ਨੂੰ ਸਾਬਤ ਕਰਨ ਦੇ ਤੌਰ ਤੇ ਕੰਮ ਕਰੇਗਾ। ਪਰ ਗੈਰ ਰਸਮੀ ਗੱਲ ਵੀ ਹੋ ਸਕਦੀ ਹੈ, ਜੇ ਅਫੀਸ਼ੀਅਲ ਨਹੀਂ ਹੁੰਦੀ, ਉਹ ਹੁੰਦੀ ਰਹਿੰਦੀ ਹੈ ਸ਼ਾਇਦ। ਸਾਰੇ ਉਹ ਜਿਹੜੇ ਸੱਜਣ ਇੱਕ ਦੂਜੇ ਦੇ ਨਾਲ ਮਿਲ ਕੇ ਕੰਮ ਕਰਦੇ ਨੇ, ਇੱਕ ਦੂਜੇ ਦੀ ਗੱਲ ਨੂੰ ਸਮਝਦੇ ਨੇ, ਆਫੀਸ਼ੀਅਲੀ ਭਾਵੇਂ ਨਹੀਂ ਵੀ ਉਹ ਗੱਲ ਹੁੰਦੀ ਹੋਵੇ। ਔਰ ਇਹਨਾਂ ਨੂੰ ਦੇਖਣ ਦਾ ਸਵਾਲ ਹੈ, ਪਰ ਇਹ ਬਹੁਤ ਲੰਮਾ ਚੱਲੂਗਾ ਹਜੇ ਮਾਮਲਾ। ਪਹਿਲਾਂ ਪਹਿਲੀ ਰਿਪੋਰਟ ਆਏਗੀ, ਫਿਰ ਦੂਜੀ, ਫਿਰ ਤੀਜੀ, ਜਦ ਤੱਕ ਜੇਕਰ ਇਹ ਲੜੀ ਚੱਲਦੀ ਹੈ, ਪਹਿਲਾਂ ਇੱਕ ਮਰਨ ਵਰਤ ਤੇ ਬੈਠਾ, ਦੂਜਾ, ਤੀਜਾ, ਉਹ ਲਾਸ ਜਿਹੜਾ ਹੋਣਾ ਉਹ ਸਰਕਾਰ ਨੂੰ ਹੀ ਸੋਚਣਾ ਪਏਗਾ ਜਾਂ ਦੇਸ਼ ਦੇ ਲੋਕਾਂ ਨੂੰ ਸੋਚਣਾ ਪਏਗਾ ਕਿ ਉਹ ਪ੍ਰੈਸ਼ਰ ਕਰਕੇ ਸਰਕਾਰ ਨੂੰ ਕਿਸ ਪਾਸੇ ਮਨ ਬਣਾਉਂਦੇ ਨੇ। ਇਹ ਭਵਿੱਖ ਦੇ ਹੱਥ ਦੇ ਵਿੱਚ ਹੈ, ਅੱਜ ਇਹ ਨਹੀਂ ਕਿਹਾ ਜਾ ਸਕਦਾ ਕੁਝ। ਕਿਹਦਾ ਮਨ ਪਸੀਜੂਗਾ, ਕਿਹਨੂੰ ਸੁਮੱਤ ਆਏਗੀ, ਕਿਹਨੂੰ ਇਹ ਲੱਗੇਗਾ ਕਿ ਆਪਾਂ ਇਹੋ ਜਿਹੀਆਂ ਸਮੱਸਿਆਵਾਂ ਮਿਲ ਬੈਠ ਕੇ ਵੀ ਹੱਲ ਕਰ ਸਕਦੇ ਹਾਂ। ਜੇ ਨਹੀਂ ਆਈ ਤਾਂ ਗੜਬੜ ਤੇ ਬਾਕੀ ਦੀਆਂ ਚੀਜ਼ਾਂ ਸਭ ਦੇ ਸਾਹਮਣੇ ਨੇ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।